ਸੁਣਿਓ ਮੈਂ ਗੱਲ ਸੁਣਾਵਾਂ ਨਾਨਕੀ ਦੇ ਵੀਰ ਦੀ, ਤੇਰਾ ਤੇਰਾ ਤੋਲਣ ਵਾਲੇ ਪੀਰਾਂ ਦੇ ਪੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ ਨਾਨਕੀ ਦੇ ਵੀਰ ਦੀ, ਤੇਰਾ ਤੇਰਾ ਤੋਲਣ ਵਾਲੇ ਪੀਰਾਂ ਦੇ ਪੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ। ਮਹਿਤਾ ਕਾਲੂ ਘਰ ਆਇਆ, ਮਾਤਾ ਤ੍ਰਿਪਤਾ ਦਾ ਜਾਇਆ। ਪਾਂਧੇ ਕੋਲ ਪੜ੍ਹਨੇ ਪਾਇਆ, ਪਾਂਧੇ ਨੂੰ ਜਾ ਪੜ੍ਹਾਇਆ। ਦੁਨੀਆ ਤੇ ਸ਼ਾਨ ਨਿਰਾਲੀ, ਦੁਨੀਆ ਤੇ ਸ਼ਾਨ ਨਿਰਾਲੀ ਨਾਨਕ ਦਿਲਗੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ ਨਾਨਕੀ ਦੇ ਵੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ। ਬੂਟਾ ਉਸ ਪੁੰਨ ਦਾ ਲਾਇਆ, ਸਾਧਾਂ ਨੂੰ ਭੋਜ ਖੁਆਇਆ। ਲਾਲੋ ਨੂੰ ਗਲ ਨਾਲ ਲਾਇਆ, ਭਾਗੋ ਨੂੰ ਸਬਕ ਸਿਖਾਇਆ। ਦੁਨੀਆ ਤੇ ਸ਼ੋਭਾ ਹੁੰਦੀ, ਦੁਨੀਆ ਤੇ ਸ਼ੋਭਾ ਹੁੰਦੀ ਨਾਨਕ ਫਕੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ ਨਾਨਕੀ ਦੇ ਵੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ। ਕਰਦਾ ਏ ਕਿਰਤ ਕਮਾਈਆਂ, ਹਲਾਂ ਪਿੱਛੇ ਹਾਲੀ ਬਣਿਆ। ਮਾਪਿਆਂ ਨਾਲ ਹੱਥ ਵਟਾਉਂਦਾ, ਮੱਝੀਆਂ ਦਾ ਪਾਲੀ ਬਣਿਆ। ਦੁਨੀਆ ਏ ਅਸ਼ ਅਸ਼ ਕਰਦੀ, ਦੁਨੀਆ ਏ ਅਸ਼ ਅਸ਼ ਕਰਦੀ ਨਾਨਕ ਦੇ ਧੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ ਨਾਨਕੀ ਦੇ ਵੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ।
ਉੱਚੇ ਤੇਰੇ ਦਰਬਾਰੇ, ਸਭ ਨੂੰ ਹੈ ਤੇਰੇ ਸਹਾਰੇ। ਆ ਜਾ ਤੈਨੂੰ ਮੀਤ ਪੁਕਾਰੇ, ਨਾਨਕ ਮੇਰੇ ਮੀਤ ਪਿਆਰੇ। ਸੁਣ ਲੈ ਤੂੰ ਅਰਜ਼ ਅਸਾਡੀ, ਸੁਣ ਲੈ ਤੂੰ ਅਰਜ਼ ਅਸਾਡੀ, ਅੱਖੀਆਂ ਦੇ ਨੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ ਨਾਨਕੀ ਦੇ ਵੀਰ ਦੀ। ਤੇਰਾ ਤੇਰਾ ਤੋਲਣ ਵਾਲੇ ਪੀਰਾਂ ਦੇ ਪੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ ਨਾਨਕੀ ਦੇ ਵੀਰ ਦੀ। ਸੁਣਿਓ ਮੈਂ ਗੱਲ ਸੁਣਾਵਾਂ।